ਤੁਹਾਡਾ ਮੇਰੇ ਪੰਜਾਬੀ ਲਾਇਬ੍ਰੇਰੀ ਚੈਨਲ ਤੇ ਫਿਰ ਤੋਂ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਕਈ ਦਿਨਾਂ ਤੋਂ ਪੰਜਾਬੀ ਸੱਭਿਆਚਾਰ ਦੇ ਵਿਆਹ ਦੀਆਂ ਰਸਮਾਂ ਦੌਰਾਨ ਕੀਤੇ ਜਾਂਦੇ 16 ਸ਼ਿੰਗਾਰ ਦੀ ਜਾਣਕਾਰੀ ਪ੍ਰਾਪਤ ਕਰ ਰਹੇ ਹਾਂ। ਸੋ ਅਸੀਂ ਅੱਜ ਦੰਦਾਸੇ ਦੀ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਤੁਸੀਂ ਮੇਰੀਆਂ ਪਹਿਲੀਆਂ ਵੀਡੀਓਜ਼ ਨਹੀਂ ਦੇਖੀਆਂ ਤਾਂ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਦੰਦਾਸਾ ਦੰਦ ਸਾਫ਼ ਕਰਨ ਲਈ ਵਰਤੀ ਜਾਣ ਵਾਲੀ ਅਖਰੋਟ ਦੀ ਛਿੱਲ ਨੂੰ ਕਿਹਾ ਜਾਂਦਾ ਹੈ। ਦੰਦਾਸੇ ਦੀ ਛਿੱਲੜ ਦੰਦਾਂ ਨੂੰ ਸਾਫ਼ ਕਰਨ ਦੇ ਨਾਲ ਬੁੱਟਾਂ ਭਾਵ ਮਸੂੜਿਆਂ ਅਤੇ ਬੁੱਲ੍ਹਾਂ ਤੇ ਰਗੜਨ ਨਾਲ ਗਿੱਲੀ ਹੋ ਕੇ ਨੀਮ ਬਦਾਮੀ ਰੰਗ ਛੱਡਦੀ ਹੈ, ਜਿਸ ਨਾਲ ਬੁੱਲ੍ਹਾਂ ਦੀ ਲਾਲੀ ਸੋਖ ਅਤੇ ਸਿੱਕਰੀ ਰਹਿਤ ਹੋ ਕੇ ਲੁਭਾਵਣੀ ਜਾਪਦੀ ਹੈ। ਅਖਰੋਟ ਦੀ ਛਿੱਲੜ ਮਾਮੂਲੀ ਕੁੜੱਤਣ ਵਿੱਚ ਹੋਣ ਕਾਰਨ ਦੰਦਾਂ ਦੀ ਮਜ਼ਬੂਤੀ ਲਈ ਵੀ ਲਾਹੇਵੰਦ ਸਮਝੀ ਜਾਂਦੀ ਹੈ। ਪੰਜਾਬੀ ਸੱਭਿਆਚਾਰ ਵਿੱਚ ਦੰਦਾਸੇ ਦੀ ਵਰਤੋਂ ਸਦੀਆਂ ਤੱਕ ਹੁੰਦੀ ਰਹੀ ਹੈ। ਇੱਕ ਧਾਰਨਾ ਅਨੁਸਾਰ ਅੱਖਾਂ ਵਿਚਲੀ ਚਟਿਆਈ, ਨਹੁੰ ਅਤੇ ਬੁੱਲ੍ਹਾਂ ਦੀ ਲਾਲੀ ਤੋਂ ਵਿਅਕਤੀ ਦੇ ਅਰੋਗ ਹੋਣ ਦੀ ਪੁਸ਼ਟੀ ਕੀਤੀ ਜਾਂਦੀ ਹੈ। ਇਸ ਲਈ ਅੱਖਾਂ ਵਿੱਚ ਕੱਜਲ, ਬੁੱਲ੍ਹਾਂ ਤੇ ਦੰਦਾਸਾ ਅਤੇ ਹੱਥਾਂ ਉੱਪਰ ਮਹਿੰਦੀ ਲਗਾਉਣ ਦਾ ਰਿਵਾਜ ਪ੍ਰਚਲਿਤ ਹੋਇਆ। ਦੰਦਾਸੇ ਦੀ ਵਰਤੋਂ ਇਸਤਰੀਆਂ ਕਰਦੀਆਂ ਹਨ। ਦੰਦਾਸਾ ਇਸਤਰੀ ਦੇ ਸੁਹੱਪਣ ਵਿੱਚ ਇਸ ਕਦਰ ਵਾਧਾ ਕਰ ਸਕਦਾ ਹੈ, ਜਿਸ ਦੀ ਇੱਕ ਉਦਾਹਰਨ ਇੱਕ ਪ੍ਰਚਲਿਤ ਗੀਤ ਦੀ ਸਤਰ ਤੋਂ ਲਾਇਆ ਜਾ ਸਕਦਾ ਹੈ: ਮੁੰਡਾ ਮੋਹ ਲਿਆ ਤਵੀਤਾਂ ਵਾਲਾ, ਦਮੜੀ ਦਾ ਸੱਕ ਮੱਲ ਕੇ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਧੰਨਵਾਦ।